ਇੰਜਨ ਗੇਅਰ ਦਾ ਚੰਗਾ ਗਾ। ਡਿਮਾਂਡ ਰਹੂ ਬਾਈ ਜੀ ਇਹਦੀ?
ਦੋ ਲੱਖ ਪੈਂਤੀ ਹਜ਼ਾਰ ਰੁਪਇਆ।
ਠੀਕ ਹੈ ਜੀ।
ਪੂਰੇ ਦੋ ਦਾ ਦੇ ਦਾਂਗੇ ਆਪਾਂ
ਤੇ ਮਿੱਤਰੋ, ਪੂਰੇ ਦੋ ਲੱਖ ਰੁਪਏ ਦਾ ਇਹ ਮਿਲ ਜੂਗਾ, ਦੋ ਪੈਂਤੀ ਹਜ਼ਾਰ ਰੁਪਏ ਦੀ ਛੂਟ ਆ ਜੀ ਬਾਈ ਜੀ। ਠੀਕ ਹੈ ਬਾਈ, ਇੰਜਨ ਗੇਅਰ ਕਿਵੇਂ ਰਹੂ ਬਾਈ ਜੀ?
ਬਾਈ। ਬਿਲਕੁਲ ਓਕੇ, ਆਪਾਂ ਬਾਹ ਕੇ ਆਪ ਬਾਹਲਿਆ ਪਹਿਲਾਂ ਆਪਾਂ, ਤਾਂ ਹੀ ਗਾਰੰਟੀ ਲੈਣਾ ਹੀ, ਬਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਹੈ ਜੀ। ਠੀਕ ਹੈ।
ਡਿਮਾਂਡ ਇਹਦੀ ਢਾਈ ਲੱਖ ਰੁਪਇਆ ਬਾਈ, ਇਹ ਸਵਾ ਕੁ ਦੋ ਲੱਖ ਦਾ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਸਵਾ ਕੁ ਦੋ ਲੱਖ ਰੁਪਏ ਦਾ ਇਹ tractor ਮਿਲ ਜੂਗਾ, ਲੋਨ ਹੋਣਾ ਨਹੀਂ ਬਈ ਸਿੱਧੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Talwandi Sabo Tractor mandi ਤੇ ਖੜੇ ਸੀ ਬਾਈ ਗੁਰਪਾਲ ਆਪਣੇ ਨਾਲ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਵਧੀਆ ਬਾਈ, ਠੀਕ ਠਾਕ।
ਕਿੰਨੇ tractor ਬਾਈ ਜੀ ਅੱਜ ਆਪਣੇ ਕੋਲ?
ਅੱਜ ਆਪਣੇ ਕੋਲ ਪੰਜ tractor ਆ ਬਾਈ।
ਟੋਟਲ ਘਰੇ ਕਿੰਨੇ ਹੋਣਗੇ ਬਾਈ ਜੀ ਆਪਣੇ?
ਇੱਕ ਹੀ ਆ ਬਾਈ ਹਜੇ, ਬਸ ਉਹ ਹਫਤੇ 'ਚ ਆ ਜਾਣਗੇ ਆਪਣੇ ਕੋਲ ਪੰਜ ਚਾਰ tractor ਹੋਰ।
ਬਾਕੀ ਸੇਲ ਹੋ ਗਏ ਹੁਣ?
ਹਾਂ, ਸੇਲ ਹੋ ਗਏ।
ਠੀਕ ਹੈ ਬਾਈ ਜੀ। ਤੇ ਲੋਕੇਸ਼ਨ ਹੈਗੀ ਬਾਈ ਮੇਨ?
ਲੋਕੇਸ਼ਨ ਬਾਈ ਪਿੰਡ ਆਪਣਾ ਸੰਦੋਹਾ, Talwandi Sabo ਦਸ ਕਿਲੋਮੀਟਰ ਪੈਂਦਾ ਤੇ ਮੌੜ ਮੰਡੀ ਤੋਂ ਸੱਤ ਕਿਲੋਮੀਟਰ ਵਿਚਾਲੇ ਰਹਿ ਜਾਂਦਾ ਪਿੰਡ ਆਪਣਾ।
ਠੀਕ ਹੈ ਬਾਈ ਜੀ। ਹਰਿਆਣਾ ਤੇ ਪੰਜਾਬ ਮਿਕਸ।
ਹਾਂ।
ਠੀਕ ਹੈ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆ ਆਪਾਂ। ਛੱਤੀ ਤੀਹ T X T model, New Holland ਤੋਂ ਪਲੱਸ ਵਾਲਾ ਮਾਡਲ ਆ ਬਈ। ਕੰਡੀਸ਼ਨ tractor ਦੀ ਚੈੱਕ ਕਰ ਲਓ, ਪਾਵਰ ਸਟੀਅਰਿੰਗ ਆ, ਟੌਪ ਵਾਲਾ ਮਾਡਲ ਆ, ਪੰਜਾਬ ਨੰਬਰ ਆ, ਪੀਬੀ ਇਕੱਤੀ ਮਾਨਸਾ ਦਾ।
ਹਾਂ, ਟਾਇਰ ਬਾਈ ਨਵੇਂ ਆ ਬਿਲਕੁਲ ਚਾਰੇ।
ਟਾਇਰ ਕਿਵੇਂ ਰਹਿਣਗੇ ਬਾਈ tractor ਦੇ? ਠੀਕ ਹੈ। ਲੈ ਮਿੱਤਰੋ, ਚਾਰੇ ਟਾਇਰ ਜਮਾ ਬਿਲਕੁਲ ਨਵੇਂ ਨੇ, ਸੋਲਾਂ ਦੇ ਟਾਇਰਾਂ ਚ ਆ, ਮਗਰਾਟਾ ਮਰੂਟਾ ਦਾ ਵਧੀਆ ਸਾਫ ਆ ਬਾਈ।
ਬਾਈ, ਬਿਲਕੁਲ ਓਕੇ ਆ।
ਠੀਕ ਹੈ ਬਾਈ। ਇੰਜਨ ਗੇਅਰ ਕਿਵੇਂ ਰਹੂ ਬਾਈ?
ਬਾਈ ਬਿਲਕੁਲ ਓਕੇ, ਆਪਾਂ ਬਾਹ ਕੇ ਆਪ ਬਾਹਲਿਆ ਪਹਿਲਾਂ ਆਪਾਂ, ਤਾਂ ਹੀ ਗਾਰੰਟੀ ਲੈਣਾ ਹੀ, ਬਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਹੈ। ਠੀਕ ਹੈ, ਮਤਲਬ ਜੇ ਕਹ ਲਈਏ ਬਈ ਵਪਾਰੀ ਵੀਰ ਵੀ ਆਪਦੀ ਤਸੱਲੀ ਕਰਕੇ tractor ਲੈ ਕੇ ਆਉਂਦਾ ਨਾ ਬਾਈ, ਕਿਉਂਕਿ ਬਈ ਮਾੜਾ tractor ਵੇਚ ਕੇ ਦੁਬਾਰੇ ਵਪਾਰ ਅੱਗੇ ਖਰਾਬ ਹੋ ਜਾਂਦਾ।
ਹਾਂ ਹਾਂ ਬਾਈ, ਹਾਂ ਸਹੀ ਗੱਲ ਆ। ਹਾਂ, ਆਪਾਂ ਲਾਂਬੇ ਵਾਲਾ ਕੰਮ ਡਰਦੇ ਆ ਆਪਾਂ, ਜਿੰਨਾ ਹੋ ਸਕਿਆ ਉਨਾ ਹੀ ਸਹੀ ਕਰਾਂਗੇ ਆਪਾਂ ਕੰਮ।
ਠੀਕ ਠੀਕ ਹੈ ਬਾਈ ਜੀ।
ਹਾਂ,
ਤਾਂ ਜੂਜੀ ਗੇਅਰ ਪਲੱਸ ਵਾਲਾ ਮਾਡਲ ਆ ਬਾਈ ਜੀ, ਬਾਰਾਂ ਮਾਡਲ ਆ, ਡਿਮਾਂਡ ਰਹੂ ਬਾਈ?
ਡਿਮਾਂਡ ਇਹਦੀ ਬਾਈ ਚਾਰ ਲੱਖ ਪਚਾਸੀ ਹਜ਼ਾਰ ਰੁਪਇਆ।
ਠੀਕ ਹੈ ਬਾਈ ਜੀ।
ਚਾਰ ਲੱਖ ਤੇ ਆਪਾਂ ਪਚਵੰਜਾ ਹਜ਼ਾਰ ਰੁਪਇਆ ਦੇ ਦਾਂਗੇ, ਬਾਕੀ ਥੋੜਾ ਬਹੁਤਾ ਬਾਈ ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂ।
ਮਾਨਤਾਨ ਹੋ ਜੂ ਬਾਈ, ਕੋਈ tractor ਦਾ ਰੇਟ ਫਿਕਸ ਨਹੀਂ ਹੈਗਾ ਬਾਈ ਜੀ।
ਹਾਂ ਹਾਂ,
ਮਾਨਤਾਨ ਅੱਗੇ ਬਾਈ ਜੀ, ਰੇਟ ਮੌਕੇ ਤੇ ਹੁੰਦਾ ਗਾ।
ਬਾਕੀ ਵੀਡੀਓ ਬਸ ਸਮਾਰ ਕੇ ਨਾ ਧਿਆਨ ਨਾਲ ਬਣਾਉਂਦੀ ਸਾਰੇ ਟਰੈਕਟਰਾਂ ਦੀ ਬਾਈ, ਫੋਟੋਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਹਨਾ ਭਜਾਉਣੀਆਂ ਵਿੱਚ, ਭਰਾ ਕਈ ਵਾਰ ਉਹੀ ਫੋਨ ਵਾ ਕੱਲੀਆਂ ਫੋਟੋਆਂ ਹੀ ਮੰਗਾ ਲਾਂਦੇ ਨੇ।
ਠੀਕ ਠੀਕ
ਤੇ ਬਾਕੀ ਜਿਹੜੇ ਪੁਰਾਣੇ ਹਾਂ
ਠੀਕ ਹੈ ਬਾਈ ਜੀ। ਮਤਲਬ ਆਪਾਂ ਬਾਈ tractor ਪੂਰਾ ਫੁੱਲ ਦਿਖਾਵਾਂਗੇ, ਜਾਣਕਾਰੀ ਦੇਵਾਂਗੇ ਬਾਈ ਜੀ। ਬਾਕੀ ਰੇਟ ਕਰਨਾ ਐਂਡ ਤੇ ਰਹਿ ਜਾਂਦਾ ਬਾਈ ਜੀ, ਤੇ ਜ਼ੋਰ ਮਰਵਾਉਣਾ।
ਹਾਂ,
ਸੋਨਾਲੀਕਾ ਹੈਗਾ ਬਾਈ ਜੀ ਪੈਂਤੀ ਦਾ, ਤੇ ਇਹ ਮਾਡਲ ਹੈਗਾ ਬਾਈ ਜੀ?
ਦੋ ਹਜ਼ਾਰ ਸੱਤ ਮਾਡਲ ਬਾਈ, ਡਬਲ ਕਲੱਚ ਆ, ਛੇ ਜੀ ਦੀ ਆ।
ਠੀਕ ਹੈ ਬਾਈ, ਦੋ ਹਜ਼ਾਰ ਸੱਤ ਮਾਡਲ ਆ ਬਾਈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਾਦੀ ਕਟਾਈ ਚ ਆ ਬਾਈ ਜੀ। ਤੇ ਟਾਇਰ ਰਹਿਣਗੇ ਬਾਈ ਇਹਦੇ?
ਟਾਇਰ ਬਾਈ ਪਚੱਤਰ ਅੱਸੀ ਪੈਸੇ ਹੈਗੇ ਚਾਰੇ।
ਠੀਕ ਆ ਬਾਈ ਜੀ। ਰੰਗ ਪੇਂਟ ਦਾ ਬਾਈ ਜੀ?
ਬਾ ਮਾੜੀ ਮੋਟੀ ਬਾਈ ਟੱਚਿੰਗ ਜ਼ਰੂਰ ਹੋਈ ਆ ਮਰਗਾੜਾਂ ਤੇ ਲਾਲਾ।
ਇਹਦਾ ਇਹ ਤਾਂ ਤੁਹਾਨੂੰ ਸ਼ੌਂਕ ਹੀ ਹੁੰਦਾ ਨਾ ਬਾਈ ਜੀ।
ਹਾਂ, ਬਾਕੀ ਬਾਈ ਚੀਜ਼ ਸੋਹਣੀ ਲੱਗਦੀ ਆ ਯਾਰ, ਹੋਈ ਤਾਂ ਯਾਰ ਬੁਰਾ ਲੱਗੂਗਾ।
ਠੀਕ ਆ ਬਾਈ ਜੀ। ਠੀਕ ਆ ਬਾਈ, ਜਿੱਥੇ ਮਤਲਬ ਕਹਿ ਲਈਏ ਨਾ ਬਾਈ ਜ਼ਰੂਰਤ ਹੈ, ਉਹ ਥਾਵੇਂ ਤੇ ਤਾਂ ਹੋ ਹੀ ਜਾਂਦਾ ਨਾ ਬਾਈ ਜੀ।
ਹਾਂ ਬਾਈ, ਮਾੜੀ ਮੋਟੀ ਤਾਂ ਹੋ ਹੀ ਜਾਂਦੀ ਆ, ਆਪਾਂ ਦੱਸ ਕੇ ਦੇ ਦਿੰਦੇ ਅਗਲੇ ਨੂੰ, ਕੋਈ ਚੱਕਰ ਨਹੀਂ ਇਹਦਾ।
ਠੀਕ ਆ ਬਾਈ ਜੀ। ਠੀਕ ਆ ਬਾਈ, ਸ਼ੋਅ ਸ਼ੂ ਤਾਂ ਤੁਸੀਂ ਦੇਖ ਸਕਦੇ ਹੋ, ਪੂਰਾ ਚੰਗਾ ਪਿਆ ਹੈਗਾ ਬਾਈ ਜੀ।
ਹਾਂ,
ਫਰੰਟ ਤੁਸੀਂ ਦੇਖ ਸਕਦੇ ਹੋ, ਧੱਕੇ ਵਾਲਾ ਬੰਪਰ ਲੱਗਾ ਹੋਇਆ, ਸੱਤ ਮਾਡਲ ਆ। ਡਿਮਾਂਡ ਰਹੂ ਬਾਈ ਜੀ ਇਹਦੀ?
ਡਿਮਾਂਡ ਇਹਦੀ ਢਾਈ ਲੱਖ ਰੁਪਈਆ ਬਾਈ, ਇਹ ਸਵਾ ਕੁ ਦੋ ਲੱਖ ਦਾ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਸਵਾ ਕੁ ਦੋ ਲੱਖ ਰੁਪਏ ਦਾ ਇਹ tractor ਮਿਲ ਜੂਗਾ, ਲੋਨ ਹੋਣਾ ਨਹੀਂ ਬਈ, ਸਿੱਧੇ ਤੁਹਾਨੂੰ ਮਿਲੂਗਾ ਨਗਦ ਕੈਸ਼ ਦਾ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਹਰਿਆਣਾ ਨੰਬਰ ਆ। ਬਾਈ ਕਹਿੰਦਾ ਇਹ tractor ਨਾ ਵਿੱਚ ਕੱਟਿਆ ਗਿਆ, ਹਜੇ ਤਕਰੀਬਨ ਕੱਲ ਹੀ ਆਇਆ ਨਾ ਬਾਈ ਜੀ?
ਹਾਂ, ਆ ਬਸ ਪਹਿਲੀ ਮੰਡੀ ਕੱਲ ਆਇਆ, ਅੱਜ ਮੰਡੀ ਤੇ ਐਂ ਲੈਂਦਾ ਧੋ ਕੇ, ਕੁਛ ਨਹੀਂ ਕਰਿਆ ਇਹਦਾ।
ਠੀਕ ਆ ਬਾਈ ਜੀ।
ਹਾਲੈਂਡ ਚ ਕੱਟਿਆ ਜੀ ਆਪਾਂ ਨੇ।
ਕੰਡੀਸ਼ਨ ਕਿਵੇਂ ਆ ਬਾਈ tractor ਦੀ?
ਬਾਈ ਸਾਰਾ ਓਰੀਜਨਲ ਹੀ ਪਿਆ, ਇੰਜਨ ਗੇਅਰ ਦਾ ਬਿਲਕੁਲ ਓਕੇ ਆ।
ਠੀਕ ਹੈ ਜੀ, ਟਾਇਰ ਰਹਿਣਗੇ ਬਾਈ?
ਠੀਕ ਆ, ਟਾਇਰ ਬਾਈ ਹੈਗੇ ਚਾਲੀ ਕੁ ਪੈਸੇ।
ਠੀਕ ਹੈ ਜੀ, ਮਤਲਬ ਬਈ ਚਾਲੀ ਪੈਸੇ ਮੰਨ ਕੇ ਹੈਗੇ ਆ ਬਾਈ ਜੀ।
ਹਾਂ, ਹੈਗੇ ਆ ਚਾਲੀ ਪੈਸੇ।
ਕੰਡੀਸ਼ਨ ਘੱਟੋ ਘੱਟ ਪਚਵੰਜਾ ਤੋਂ ਸੱਠ ਪੈਸੇ ਟਾਇਰ ਹੈ ਨਾ ਬਾਈ ਜੀ।
ਹਾਂ, ਬਾਕੀ ਬਸ ਥੋੜਾ ਬਹੁਤਾ ਮਰਗੈੜਾਂ ਦਾ ਜ਼ਰੂਰ ਹਲਕਾ ਹੈਗਾ, ਅਜੇ ਕੁਛ ਕਰਾਇਆ ਨਹੀਂ ਆਪਾਂ ਇਹਦਾ ਮੰਨ।
ਬਾਕੀ ਦੇਖ ਸਕਦੇ ਹੋ। ਠੀਕ ਹੈ ਜੀ। ਠੀਕ ਹੈ ਜੀ, ਚੌਦਾਂ ਚੌਦਾਂ ਦੇ ਟਾਇਰਾਂ ਚ ਹੈਗਾ?
ਬਾਕੀ ਤੇਰਾਂ ਦੇ।
ਤੇਰਾਂ ਦੇ।
ਹਾਂ, ਉਹ ਚੌਦਾਂ ਦੇ ਟਾਇਰ ਪਾਏ ਹੋਏ ਆ, ਤੇਰਾਂ ਵਾਲੀ ਪੈਂਦੇ ਤੇ।
ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਚ ਹੈਗਾ। ਠੀਕ ਹੈ, ਠੀਕ ਹੈ ਬਾਈ ਜੀ। ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਬਾਈ ਬਿਲਕੁਲ ਓਕੇ ਆ, ਆਪਾਂ ਤਾਂ ਬਾਹ ਕੇ ਬਾਈ ਪੂਰੀ ਤਸੱਲੀ ਕਰ ਲਈ।
ਠੀਕ ਹੈ ਜੀ,
ਬਾਕੀ ਜਿਹੜੇ ਭਰਾ ਨੇ ਲੈਣਾ ਬਾਈ ਕੋਈ ਚੱਕਰ ਨਹੀਂ, ਬਾਹ ਕੇ ਚੈੱਕ ਕਰਕੇ ਘਰੋਂ ਲੈ ਜਾਓ।
ਠੀਕ ਹੈ ਜੀ। ਨਿਊ ਹਾਲੈਂਡ ਚ ਕੱਟਿਆ ਗਿਆ।
ਹਾਂ, ਜ਼ਿਮੀਂਦਾਰਾ tractor ਆ ਵਧੀਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ। ਬਾਕੀ ਤੁਹਾਨੂੰ ਚੈੱਕ ਕਰਵਾਤਾ, ਇੰਜਨ ਗੇਅਰ ਦਾ ਚੰਗਾ ਗਾ। ਡਿਮਾਂਡ ਰਹੂ ਬਾਈ ਜੀ ਇਹਦੀ?
ਦੋ ਲੱਖ ਪੈਂਤੀ ਹਜ਼ਾਰ ਰੁਪਇਆ, ਪੂਰੇ ਦੋ ਦਾ ਦੇ ਦਾਂਗੇ ਆਪਾਂ।
ਠੀਕ ਹੈ ਜੀ। ਤੇ ਮਿੱਤਰੋ ਪੂਰੇ ਦੋ ਲੱਖ ਰੁਪਏ ਦਾ ਇਹ ਮਿਲ ਜੂਗਾ, ਦੋ ਪੈਂਤੀ ਹਜ਼ਾਰ ਰੁਪਏ ਦੀ ਛੂਟ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਟੌਪ ਵਾਲਾ ਮਾਡਲ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ ਕਿ ਸੋਲਾਂ ਦੇ ਟਾਇਰਾਂ 'ਚ ਹੈਗਾ। ਤੇ ਮਾਡਲ ਰਹੂਗਾ ਬਾਈ ਜੀ ਇਹ?
ਦੋ ਹਜ਼ਾਰ ਪੰਦਰਾਂ ਮਾਡਲ ਬਾਈ, ਨੰਬਰ ਹਰਿਆਣਾ, ਐਨਓਸੀ ਮਿਲ ਜੂ ਜੇ ਨਾ ਕਰਾਉਣਾ।
ਨੰਬਰ?
ਜੇ ਕਿਸੇ ਭਰਾ ਨੇ ਲੋਨ ਕਰਾਉਣਾ ਤਾਂ ਲੋਨ ਵੀ ਕਰਵਾ ਕੇ ਦੇ ਦਾਂਗੇ।
ਇੰਜਨ ਗੇਅਰ ਕਿਵੇਂ ਆ ਬਾਈ?
ਬਾਈ ਬਿਲਕੁਲ ਓਕੇ ਆ, ਨਵਾਂ tractor ਪਿਆ ਬਿਲਕੁਲ, ਬਾਹ ਕੇ ਚੈੱਕ ਕਰਕੇ ਲੈ ਜਿਓ।
ਠੀਕ ਆ ਬਾਈ, ਠੀਕ ਆ ਜੀ। ਤੇ ਸੋਲਾਂ ਦੇ ਟਾਇਰਾਂ 'ਚ ਹੈਗਾ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਪਏ ਆ ਬਾਈ ਇਹਦੇ ਅੱਸੀ ਪੈਸੇ ਚਾਰੇ।
ਠੀਕ ਹੈ ਜੀ। ਲੈ ਮਿੱਤਰੋ ਚੌਕੜਾ ਟਾਇਰ ਦਾ ਅੱਸੀ ਪੈਸੇ ਟਾਇਰ ਪੈ ਗਏ। ਬਾਕੀ ਤੁਸੀਂ ਲਿੰਕਾਂ ਲੁੰਕਾਂ ਦੇ ਸਕਦੇ। ਨਗ ਪੂਰੇ ਮਿਲਣਗੇ ਬਈ?
ਬਾਈ ਹਰੇਕ tractor ਨਾਲ ਡੰਡਾ, ਫੱਟੀ, ਛਤਰੀ ਆਪਣੇ ਨਾਲ ਮਿਲੂਗਾ,
ਠੀਕ ਠੀਕ ਹੈ ਜੀ। ਜੇ ਨਾ ਵੀ ਹੋਵੇ ਬਾਈ ਜੀ ਤਾਂ ਵੀ ਤੁਹਾਨੂੰ ਮਿਲੂਗਾ। ਠੀਕ ਹੈ ਬਾਈ।
ਨਵਾਂ ਮਿਲੂ ਬਾਈ। ਇਹ ਗੱਲ ਨਹੀਂ ਕੋਈ ਕੱਲੇ ਆਪਾਂ ਨਾ ਕੀ ਪੂਰੇ ਕਰਨੇ ਆ, ਚੀਜ਼ ਵਧੀਆ ਮਿਲੂਗੀ, ਆਪਾਂ ਲਾਂਭੇ ਵਾਲਾ ਕੰਮ ਕਰਨਾ ਹੀ ਨਹੀਂ।
ਠੀਕ, ਚੀਜ਼ ਕੁਆਲਿਟੀ ਵਾਲੀ ਮਿਲੂ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਰਹੂ ਬਾਈ ਜੀ?
ਡਿਮਾਂਡ ਇਹਦੀ ਹੈਗੀ ਆ ਬਾਈ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ।
ਠੀਕ ਹੈ ਜੀ। ਚਾਰ ਤੋਂ ਥੱਲੇ ਆ ਕੇ ਗੱਲ ਕਰ।
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ tractor ਆਪਾਂ ਇਹ ਦੇ ਦਾਂਗੇ,
ਚਾਰ ਤਿੰਨ ਲੱਖ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦਾ।
ਨੱਬੇ ਹਜ਼ਾਰ ਦਾ।
ਠੀਕ ਹੈ ਬਾਈ ਜੀ।
ਹਾਂ
ਪੁਰਾਣਾ tractor ਕੱਟਿਆ ਜਾਊਗਾ, ਲੋਨ ਹੋ ਜਾਊਗਾ, ਨਾਮ ਹੋ ਜਾਊ, ਐਨਓਸੀ ਮਿਲ ਜੂਗੀ।
ਹਾਂ,
ਤੇ ਅੱਗੇ ਹੈਗਾ ਬਾਈ ਜੀ
ਹਾਲੈਂਡ ਬਾਈ ਦੋ ਹਜ਼ਾਰ ਪੰਦਰਾਂ ਆ, ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ, ਸੁਪਰ ਵਾਲਾ ਮਾਡਲ ਆ ਬਾਈ ਜੀ। tractor ਦੀ ਕੰਡੀਸ਼ਨ ਚੈੱਕ ਕਰ ਲਓ, ਫਰੰਟ ਧੱਕੇ ਵਾਲਾ ਬੰਪਰ ਲੱਗਿਆ, ਚੌਕਾ ਟਾਇਰਾਂ ਦਾ ਨਵੇਂ ਵਾਂਗੂ ਗਲੀ ਹੈ ਨਾ ਬਾਈ?
ਹਾਂ,
ਠੀਕ ਹੈ ਬਾਈ, ਫਰੰਟ ਟਾਇਰ ਜਮਾ ਨਵੇਂ ਨੇਗੇ ਤੇ ਸੋਲਾਂ ਦੇ ਟਾਇਰ ਆ, ਥ੍ਰੀ ਸਪੀਡ ਆ ਨਾ ਬਾਈ ਜੀ?
ਥ੍ਰੀ ਸਪੀਡ।
ਠੀਕ ਆ ਬਾਈ ਜੀ। ਡਿਸਟ੍ਰੀਬਿਊਟਰ ਹੈਗਾ ਬਾਈ?
ਨਹੀਂ, ਇਹਦੇ ਹੈ ਨਹੀਂ ਬਾਈ।
ਠੀਕ ਹੈ, ਬਿਨਾਂ ਡਿਸਟ੍ਰੀਬਿਊਟਰ ਵਾਲਾ ਆ ਗਿਆ, ਤੇਰਾਂ ਮਾਡਲ ਆ ਗਿਆ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਆ ਬਾਈ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ।
ਠੀਕ ਹੈ ਜੀ,
ਇਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ, ਬਾਕੀ ਮੌਕੇ ਤੇ ਮਾਣ ਤਾਣ ਬਾਈ ਥੋੜਾ ਜਿਹਾ ਹੋ ਜਾਊ।
ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾ। ਰੰਗ ਪੇਂਟ ਬਾਈ?
ਬਾ ਮਾੜੀ ਜਿਹੀ ਮਰਗਾੜਾਂ ਦੀ ਟੱਚ ਹੋਈ ਆ, ਬਾਕੀ ਓਰੀਜਨਲ ਆ ਬਾਈ ਸਾਰਾ ਬਿਲਕੁਲ ਓਕੇ।
ਇੰਜਨ ਗੇਅਰ ਓਕੇ ਹੈ। ਠੀਕ, ਤੇ ਮੋਬਾਈਲ ਨੰਬਰ ਹੋਊਗਾ ਬਾਈ ਜੀ?
ਮੋਬਾਈਲ ਨੰਬਰ ਆਪਣਾ ਬਾਈ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਕਿਰਪਾਲ, ਧੰਨਵਾਦ ਬਾਈ ਜੀ।
ਠੀਕ ਆ ਬਾਈ, ਧੰਨਵਾਦ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।